ਸੋ ਆਪਣੇ ਬਹੁਤ ਹੀ, ਕਿਉਂਕਿ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ, ਬਾਕੀ ਤੁਸੀਂ ਦੇਖ ਹੀ ਸਕਦੇ ਹੋ। हाँ
हमारा पैसा पाजी दिए, धन्यवाद पाजी।
अच्छा, नहीं ऐसा नहीं होगा क्योंकि मैं भी बजट ट्रैवल कर रहा हूँ। So welcome to guys another new vlog. ਆਪਾਂ ਸਵੇਰੇ ਉੱਠੇ ਸੀ, ਰੱਬ ਤੁਹਾਡਾ ਕਰੇ ਭਲਾ, ਲੇਟ ਹੀ ਕਿਉਂਕਿ ਰਾਤੀ ਲੇਟ ਹੋ ਗਏ ਸੀ ਤਾਂ ਕਰਕੇ। ਸੋ ਮਾਰਨਿੰਗ ਦੀ ਆਪਣੀ ਸ਼ੁਰੂਆਤ ਹੁੰਦੀ ਆ ਦੀਦੀ ਕੋਲ। ਸੋ ਆ ਦੀਦੀ ਕੋਲ ਆਪਾਂ ਲਏ ਸੀ ਭਟੂਰੇ, ਭਟੂਰੇ ਛਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ, ਦਿੱਲੀ ਦੀ ਸੈਰ ਕਰਦੇ ਹਾਂ। ਸੋ ਬਾਈ ਹੁਣੀ, ਸਤਿ ਸ੍ਰੀ ਅਕਾਲ ਜੀ। ਸੋ ਬਹੁਤ ਵਧੀਆ ਭਟੂਰੇ ਬਣਾਉਂਦੇ ਨੇ। ਜਦੋਂ ਵੀ ਤੁਸੀਂ ਪਹਾੜਗੰਜ ਇਸ ਜਗ੍ਹਾ ਤੇ ਆ ਕੇ ਇਹਨਾਂ ਦੀ ਕਾਰਟ ਲੱਗੀ ਹੁੰਦੀ ਸੀ ਆਰਾਮ ਜੀ, ਤੁਸੀਂ ਇੱਥੋਂ ਆ ਕੇ ਜ਼ਰੂਰ ਟਰਾਈ ਕਰੋ। ਸੋ let's move. ਠੀਕ ਹੈ ਜੀ, ਚੜ੍ਹਦੀ ਕਲਾ। ਸੋ ਆਪਣੇ ਬਹੁਤ ਹੀ ਵਧੀਆ ਮਿੱਤਰ ਮਿਲੇ ਨੇ, ਸੋ ਮਿਲਾਂਗੇ ਬਈ ਵਲੌਗ ਦੇ ਵਿੱਚ। ਠੀਕ ਹੈ ਜੀ, ਬਹੁਤ ਵਧੀਆ ਲੱਗਾ ਆਪਸੇ ਮਿਲ ਕੇ, thank you. ਸੋ ਚੱਲਦੇ ਹਾਂ ਆਪਾਂ, ਘੁੰਮ ਰਹੇ ਹਾਂ ਪਹਾੜਗੰਜ ਦੇ ਏਰੀਏ 'ਚ। ਸੋ ਇਸੇ ਇੱਥੇ ਇੱਥੇ ਤੁਸੀਂ ਜੇ ਹੋਟਲ ਦੇ ਵਿੱਚ ਨਹੀਂ ਤੁਸੀਂ ਲੈਣਾ ਕੁਝ ਖਾਣਾ ਤਾਂ ਇੱਥੇ ਤੁਸੀਂ ਚੀਪ ਟਰੈਵਲ ਘੁੰਮ ਸਕਦੇ ਆ ਜਾਂ ਲੈ ਸਕਦੇ ਆ। ਸੋ ਹਮੇਸ਼ਾ ਜਦੋਂ ਤੁਸੀਂ ਟਰੈਵਲ ਕਰੋ, ਸੋ ਅਵੋਇਡ ਕਰੋ ਤੁਸੀਂ ਆਪਣਾ ਹੋਟਲ ਵਗੈਰਾ ਦੇ ਵਿੱਚੋਂ ਖਾਣ ਨੂੰ, ਕਿਉਂਕਿ ਉੱਥੇ ਬਹੁਤ ਕੋਸਟਲੀ ਜ਼ਿਆਦਾ ਹੁੰਦਾ। ਸੋ ਤਾਂ ਕਰਕੇ ਜਦੋਂ ਵੀ ਸਟਰੀਟ ਫੂਡ ਟਰਾਈ ਕਰੋ, ਜ਼ਰੂਰੀ ਨਹੀਂ ਵੀ ਤੁਸੀਂ ਹਰੇਕ ਚੀਜ਼ ਹੈ ਨਾ। ਸੋ ਜਦੋਂ ਬਾਹਰ ਘੁੰਮਣਾ ਫਿਰ ਇੱਥੋਂ ਦਾ ਖਾਣਾ ਤੇ ਲੋਕਲ ਖਾਣਾ ਹੀ ਪੈਂਦਾ। ਸੋ ਇੱਧਰ ਤੁਸੀਂ ਘੁੰਮ ਸਕਦੇ ਹੋ। ਸੋ ਅੱਗੇ ਲੈ ਕੇ ਚੱਲਦੇ ਹਾਂ, ਕੁਝ ਲੋਕ ਆਪਾਂ ਨੂੰ ਮਿਲਦੇ ਨੇ ਵਧੀਆ। ਸੋ ਅੱਜ ਆਪਾਂ ਇੱਥੋਂ ਦੀ ਦਿੱਲੀ ਦੀ ਮਾਰਕੀਟ ਵਗੈਰਾ ਘੁੰਮਾਂਗੇ, ਸਰੋਜਨੀ ਮਾਰਕੀਟ ਘੁਮਾਵਾਂਗੇ, ਲਾਲ ਕਿਲੇ ਦੀ ਮਾ ਲਾਲ ਕਿਲਾ ਘੁਮਾਵਾਂਗੇ, ਲਾਜਪਤ ਨਗਰ, ਹੋਰ ਜਿੰਨੀਆਂ ਮਾਰਕੀਟਸ ਵਗੈਰਾ ਇੱਥੇ ਮੋਸਟਲੀ ਜਿੱਥੇ ਮੈਂ ਰਹਿ ਰਿਹਾ ਇੱਥੇ ਜ਼ਿਆਦਾ ਫਰੰਗੀ ਹੋ ਰਹਿੰਦੇ ਨੇ। ਸੋ ਆਪਾਂ ਜਾ ਰਹੇ ਹਾਂ ਜੀ ਆਰਟ ਮਿਊਜ਼ੀਅਮ ਵੇਖਣ। ਸੋ ਆਪਾਂ ਟਰਾਈ ਕਰਦੇ ਹਾਂ, ਆਪਾਂ ਮੈਟਰੋ 'ਚ ਜਾਣਾ। ਸ਼ਸਤਰ ਦਾ ਵੈਸੇ ਮੈਂ ਕੋਈ ਪਾਇਆ ਨਹੀਂ, ਕੇਸਾਂ ਸ਼ਸਤਰ ਨੇ ਨਾਲ ਆਪਣੇ ਕੋਲ ਖੰਜਰ ਉੱਪਰ ਵੀ ਆਪਣੇ ਦੇਖ ਸਕਦੇ ਹਾਂ। ਸੋ ਆਪਾਂ ਤੁਹਾਨੂੰ ਦੱਸਾਂਗੇ ਮੈਟਰੋ 'ਚ ਤੁਸੀਂ ਕਿਵੇਂ ਟਰੈਵਲ ਕਰ ਸਕਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਕਾਰਡ ਬਾਏ ਕਰਾਂਗੇ। ਮੇਰੇ ਕੋਲ ਦੋ ਤਿੰਨ ਕਾਰਡ ਸੀ ਯਾਰ, ਮੈਂ ਦੋ ਤਿੰਨ ਕਾਰਡ ਪਹਿਲਾਂ ਵੀ ਗਵਾ ਲਏ, ਪਰ ਹੁਣ ਅਗਲੀ ਵਾਰੀ ਕੋਈ ਕਾਰਡ ਨਹੀਂ ਗਵਾਉਣਾ। ਸੋ ਪਹਿਲਾਂ ਆਪਾਂ ਕਾਰਡ ਬਣਵਾਉਂਦੇ ਹਾਂ, ਫਿਰ ਚੱਲਦੇ ਹਾਂ। ਕਾਰਡ ਪਹਿਲਾਂ ਆਪਾਂ ਇੱਧਰ ਚੱਲਦੇ ਹਾਂ, ਕਾਰਡ ਬਣਵਾਉਂਦੇ ਹਾਂ ਆਪਣਾ। ਸੋ ਆਪਾਂ ਹੈਗੇ ਹਾਂ ਜੀ ਬਿਲਕੁਲ ਮੈਟਰੋ ਦੇ ਯਹਾਂ ਸੇ। ਸੋ ਆਪਾਂ ਕਾਰਡ ਬਣਵਾਉਂਦੇ ਹਾਂ।
पाजी हमारा भी है ग्रुप दो
ਹਾਂਜੀ ਭਾਜੀ, ਤੁਸੀਂ ਵੀ ਮੈਟਰੋ ਕਾਰਡ बनवा रहे हो?
नहीं, मेट्रो कार्ड बनवाना है अपन, फिर अंदर जाएंगे।
फिर जाएंगे अंदर। तो मैं भी काफ़ी टाइम से वेट।
हमारा पैसा पाजी दिए, धन्यवाद पाजी।
अच्छा, नहीं ऐसा नहीं होगा क्योंकि मैं भी बजट ट्रैवल कर रहा हूँ।
भैया मेट्रो कार्ड बनवा
<laughs> मेरा तो आपको पे करना पड़ेगा। आप इसकी नहीं है।
नंबर डालूं? नहीं नहीं, हमारे साथ में है।
ठीक है जी, मेट्रो कार्ड के लिए ठीक है, लो जी।
ब्लॉगिंग कर रही है?
हाँ जी, आप ले सकते हो मेरा इंस्टाग्राम, यूट्यूब, कहीं पे भी आप।
सबसे पहले eight three four eight five four, so verify O T P.
Online payment करेंगे कैश?
कितना है?
फिफ्टी कार्ड के चार्जेस जितना आपका मन करे बैलेंस फिफ्टी कार्ड के चार्जेस है, जितना आपको मन करे बैलेंस
कितना? सौ रुपया डाल दो उसमें, क्या डेढ़ ना कैश ही कर देते हैं।
ऑनलाइन करेंगे।
ਹਾਂ ਲਓ ਜੀ, ਪੰਜਾਹ ਰੁਪਏ ਲੱਗਦੇ ਤੁਹਾਡੇ ਕਾਰਡ ਬਣਨ ਦੇ ਤੇ ਬਾਕੀ ਜਿੰਨਾ ਤੁਸੀਂ ਚਾਰਜ ਕਰਵਾਉਣਾ ਤੁਸੀਂ ਕਰਵਾ ਸਕਦੇ ਆ। ਸੋ ਨੈਕਸਟ ਜਿਹੜਾ ਵੀ ਕੋਈ ਦਿੱਲੀ ਟਰੈਵਲ ਕਰਨ ਆ ਰਿਹਾ, so you can note some instructions.
हाँ जी, अपना इंस्टाग्राम प्रोफाइल बताओ एक बार।
A R T R A V E L, Artravel Singh, this one. ठीक है जी, thank you, thank you. अच्छा, अभी ये नया चल रहा है।
सेफ रहेगा ना।
ਓਕੇ, ਠੀਕ ਹੈ ਭਈਆ, thank you. So checking ਵਗੈਰਾ ਕਰਕੇ ਕਾਰਡ ਆਪਣਾ ਬਣ ਗਿਆ। ਕੁਝ ਬੰਦੇ ਯਾਰ ਦਿੱਲੀ ਦੇ ਫਰੈਂਡਲੀ ਬੰਦੇ ਨੇ, ਉਹ ਭਾਜੀ ਮੇਰਾ ਵੀਡੀਓ ਲਓ, ਭਾਜੀ ਮੇਰਾ ਵੀਡੀਓ ਲਓ, ਮੇਰੇ ਕੋਲ ਵਲੌਗ ਲਓ, ਕਿਆ ਬਾਤ ਹੈ ਯਾਰ। ਅੱਛਾ ਬਈ, ਅੱਛੀ ਬਾਤ ਹੈ। ਚਲੋ ਚੱਲਦੇ ਹਾਂ, ਟ੍ਰੇਨ ਲੈਂਦੇ ਹਾਂ, ਟ੍ਰੇਨ ਲੈਣ ਤੋਂ ਬਾਅਦ ਅੱਗੇ ਚੱਲਦੇ ਹਾਂ, ਦੇਖਦੇ ਹਾਂ। ਸੋ ਸਾਡੀ ਮੈਟਰੋ ਜਿਹੜੀ ਆ ਚੁੱਕੀ ਆ, ਸੋ let's metro ਤੇ ਬਹਿੰਦੇ ਹਾਂ। ਜਦੋਂ ਵੀ ਮੈਟਰੋ ਦੇ ਵਿੱਚ ਟਰੈਵਲ ਕਰੋ ਤੇ ਵਾਇਓਲੇਟ ਲਾਈਨ, ਦੂਜੀਆਂ ਤੀਜੀਆਂ ਲਾਈਨਾਂ ਦਾ ਧਿਆਨ ਰੱਖੋ। ਕੋਸ਼ਿਸ਼ ਕਰੋ ਆਪਣੇ ਹੰਦੇ 'ਚ ਫੋਨ ਦੇ ਵਿੱਚ ਮੈਪ ਵਗੈਰਾ ਦਿੱਲੀ ਦਾ ਡਾਊਨਲੋਡ ਕਰ ਲਓ, ਸੋ ਤੁਹਾਨੂੰ ਬੜਾ ਈਜ਼ੀ ਹੋਊਗਾ। ਹੁਣ ਆਪਾਂ ਉੱਥੋਂ ਪਹਾੜਗੰਜ ਤੋਂ ਗਾਂਹ ਮੰਡੀ, ਮੰਡੀ ਤੋਂ ਹੁਣ ਆਪਾਂ ਗਾਵਾਂ ਜਾਵਾਂਗੇ ਬਲੂ ਵਾਇਲਟ ਲਾਈਨ ਤੋਂ ਲੈ ਕੇ ਅੱਗੇ। ਸੋ ਮਿਲਦੇ ਹਾਂ। ਸੋ ਦੇਖ ਸਕਦੇ ਹਾਂ ਭੀੜ ਮੇਰੇ ਪਿੱਛੇ ਵੀਰੇ ਹੋਣੇ, ਇੱਧਰ ਸਾਰੇ ਮੈਡਮ ਹੋਣੇ। ਸੋ ਥੋੜ੍ਹਾ ਚਿਰ ਨੂੰ ਉਹ ਆਏਗੀ ਟ੍ਰੇਨ, ਫਿਰ ਆਪਾਂ ਚੱਲਦੇ ਹਾਂ ਅੱਗੇ ਨੈਕਸਟ। ਸਪੈਟ ਸਪੈਟ। ਸੋ ਬਿਲਕੁਲ ਮੈਂ ਆਪਣੇ ਮੈਟਰੋ ਲੈ ਕੇ ਪਹੁੰਚ ਚੁੱਕਾ ਜੀ ਖਾਨ ਮਾਰਕੀਟ। ਸੋ ਇੱਥੋਂ ਜਿਹੜੀ ਆਪਾਂ ਮੈਟਰੋ ਜਿਹੜੀ ਆਪਣੇ ਟ੍ਰੇਨ ਛੱਡੀ ਸੀ, ਉਹ ਨੈਕਸਟ ਹੈ, ਬਿਲਕੁਲ ਦੇਖ ਸਕਦੇ ਹੋ ਖਾਨ ਮਾਰਕੀਟ ਦੇ ਲਾਗੇ। ਸੋ ਦਿੱਲੀ ਵਾਲੇ ਜੇਕਰ ਵੀਡੀਓ ਦੇਖਦੇ ਨੇ ਤਾਂ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਸਪੋਰਟ ਜ਼ਰੂਰ ਕਰਿਓ। ਸੋ ਆਪਾਂ ਚੱਲਦੇ ਹਾਂ ਜੀ ਇੱਕ ਮਿਊਜ਼ੀਅਮ 'ਚ ਲੈ ਕੇ, ਆਰਟ ਮਿਊਜ਼ੀਅਮ ਜਿਹੜਾ ਮਾਡਰਨ ਆਰਟ ਦਾ, ਉੱਥੇ ਜਾ ਰਹੇ ਹਾਂ। ਸੋ ਦੇਖਦੇ ਹਾਂ ਨੈਕਸਟ ਕੀ ਬਣਦਾ। ਪਹਿਲਾਂ ਆਟੋ ਲੈਂਦੇ ਹਾਂ।
ਸੋ ਆਟੋ ਲੈ ਕੇ ਆਪਾਂ ਚੱਲੇ ਹਾਂ ਜੀ। ਸੋ ਆਟੋ ਜਿਹੜਾ ਮੈਂ ਮਿਊਜ਼ੀਅਮ ਵਾਸਤੇ ਲੈ ਚੁੱਕੇ ਹਾਂ, ਭਾਜੀ ਨੇ ਆਪਣੇ ਕੋਲ ਅੱਸੀ ਰੁਪਏ ਲੈਣੇ ਆ ਮਾਡਰਨ ਆਰਟ ਦੇ। ਸੋ ਨਾਲੇ ਦਿੱਲੀ ਦਾ ਤੁਹਾਨੂੰ ਟ੍ਰੈਫਿਕ ਦਿਖਾਉਂਦੇ ਆ ਥੋੜ੍ਹਾ ਬਹੁਤਾ। ਗਰਮੀ ਹੋ ਰਹੀ ਹੈ ਨਾ ਜੀ ਭਈਆ ਜੀ?
हाँ, घर में है।
ਗਰਮੀ ਹੋ ਰਹੀ ਹੈ ਕਾਫੀ ਜੀ। ਇਸ ਆਪਣਾ ਮੈਟਰੋ ਸਟੇਸ਼ਨ ਸੇ ਇੱਧਰ ਉਤਰੇ ਹਾਂ। ਸੋ ਆਪਾਂ ਜਾ ਰਹੇ ਹਾਂ। ਸੋ ਹਾਲ ਫਿਲਹਾਲ ਪਹੁੰਚ ਕੇ ਦੁਬਾਰਾ ਸ਼ੁਰੂ ਕਰਦੇ ਹਾਂ ਵਲੌਗ ਆਪਣਾ ਚਾਲੂ ਦਿੱਲੀ ਦੇ। ਇਹ ਸੀ ਆਪਣਾ ਰਾਸ਼ਟਰੀ ਭਵਨ, ਕਲਾ ਭਵਨ ਸੋਰੀ। ਸੋ ਜਿਹਦੇ ਵਿੱਚ ਵੀਡੀਓਗ੍ਰਾਫੀ ਨਹੀਂ ਸੀ ਅਲਾਉਡ, ਸੋ ਕੈਮਰਾ ਜਿਹੜਾ ਸੀ ਮੇਰਾ ਬੰਦ ਸੀ। ਸੋ ਹੁਣ ਆਪਾਂ ਜਾਵਾਂਗੇ ਇੰਡੀਆ ਗੇਟ, ਸੋ ਉੱਥੇ ਫੋਟੋਆਂ ਵਗੈਰਾ ਖਿੱਚਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਕਰਾਉਂਦੇ ਹਾਂ ਦਿੱਲੀ ਦੀ ਸੈਰ, let's go. Traffic Delhi ਦਾ। ਸੋ ਜੀ ਨੈਸ਼ਨਲ ਆਰਟ ਗੈਲਰੀ ਦੇਖਣ ਤੋਂ ਬਾਅਦ ਮੈਂ ਪਹੁੰਚ ਚੁੱਕਾ ਹਾਂ ਜੀ ਇੰਡੀਆ ਗੇਟ ਤੇ। ਸੋ ਨੈਸ਼ਨਲ ਆਰਟ ਗੈਲਰੀ ਦੇ ਗੈਲਰੀ ਦੇ ਬਿਲਕੁਲ ਹੀ ਨੇੜੇ ਇੰਡੀਆ ਗੇਟ ਹੈ। ਤੁਸੀਂ ਪੰਜ ਮਿੰਟ ਵਾਕ ਕਰਕੇ ਡਿਸਟੈਂਸ ਤੇ ਤੁਸੀਂ ਆ ਸਕਦੇ ਆ। ਸੋ ਥੋੜ੍ਹਾ ਜਿਹਾ ਇੱਥੋਂ ਤੁਹਾਨੂੰ ਝਲਕ ਦਿਖਾਉਂਦਾ ਆ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਬਿਲਕੁਲ ਇੰਡੀਆ ਗੇਟ ਤੇ। ਸੋ ਇਹੋ ਕੁਝ ਇੰਡੀਆ ਗੇਟ ਆ। ਸੋ ਪਾਰਕਾਂ 'ਚ ਬਹਿ ਕੇ ਤੁਸੀਂ ਆਪਣੀਆਂ ਨਾਲ ਦੀਆਂ ਨਾਲ, ਉਹ ਜਿਵੇਂ ਉਹ ਸਾਹਮਣੇ ਲੱਗਾ ਏਲੂ ਪੀਲੂ ਟੀਲੂ ਮੀਲੂ ਚੁੰਮਾ ਚਾਟੀ, ਤੇ ਇੱਧਰ ਫੁਹਾਰਾ ਫੈਂਟਮ। ਸੋ ਚੱਲਦੇ ਹਾਂ ਲੈ ਕੇ ਤੁਹਾਨੂੰ ਨੀਅਰ ਬਾਈ ਇੰਡੀਆ ਗੇਟ ਦੇ। ਸੋ ਮੋਦੀ ਜੀ ਨੇ ਬਹੁਤ ਵਧੀਆ ਬਣਾ ਦਿੱਤਾ, ਬਹੁਤ ਖੂਬਸੂਰਤ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਸੋਹਣੀ ਆ। ਸੋ ਫਰੰਗੀ, ਸਾਡੇ Indians, every people are enjoying. ਸੋ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਆ। ਸੋ ਮੈਨੀ ਟੂਰਿਸਟ, ਸੋ ਬਹੁਤ ਪਬਲਿਕ ਵੀ ਆ। So let's enjoy guys. ਬਸ ਯਾਰ ਇੱਥੇ ਇੰਨਾ ਕੀ ਆ ਦੇਖਣ ਨੂੰ, ਇਹੋ ਹੀ ਇੰਡੀਆ ਗੇਟ ਹੈ। ਇਹ ਤਾਂ ਬਿਲਡ ਕੀਤਾ ਜਾਂਦਾ ਵਾ ਹਰ ਕੋਈ ਦੇਸ਼ ਆਪਣੀ ਪਾਵਰ ਨੂੰ ਮਜ਼ਬੂਤ ਕਰਕੇ। ਹਰੇਕ ਨੂੰ ਹਰੇਕ ਦੇਸ਼ ਦੇ ਵਿੱਚ, ਜਿਵੇਂ ਪੈਰਿਸ 'ਚ ਮੈਂ ਗਿਆ, ਉਹਦੇ ਤੇ ਵੀ ਇਸ ਤਰ੍ਹਾਂ ਦਾ ਇੱਕ ਗੇਟ ਬਣਿਆ। ਇਹ ਹੋਰ ਉੱਚਾ ਉੱਚਾ ਬਹੁਤ ਪਾਵਰਫੁਲ ਤਾਂ ਬਣਾਉਂਦੇ ਕਿ ਆਪਣੇ ਆਪ ਦੀ ਇੱਕ ਪਾਵਰ ਸ਼ੋਅ ਕਰਨ ਵਾਸਤੇ ਵੀ ਅਸੀਂ ਦੂਜੀਆਂ ਕੰਟਰੀਆਂ ਨਾਲੋਂ ਬੜੇ ਪਾਵਰਫੁਲ ਹਾਂ, ਵੀ ਤੁਹਾਡੇ ਸਾਡੀ ਤੁਹਾਡੇ ਨਾਲੋਂ ਵੱਧ ਪਾਵਰ ਹੈ। ਸੋ ਇਸ ਗੇਟ ਦਾ ਮੀਨਿੰਗ ਜਾਂ ਮਤਲਬ ਇਹ ਨਿਕਲਦਾ। ਸੋ ਤੁਸੀਂ ਦੇਖ ਸਕਦੇ ਹੋ ਸਾਡੇ ਨੇੜੇ ਤੋਂ। ਸੋ ਐਸੇ ਗੇਟ ਸਮਾਰਕ ਤਾਂ ਬਣਾਏ ਜਾਂਦੇ ਵੀ ਤੁਹਾਡੇ ਤੋਂ ਵੀ ਤਗੜੀ ਸ਼ੈ ਵਾ, ਐਵੇਂ ਨਾ ਕਿਤੇ ਸੋਚਿਓ। ਸੋ ਉੱਤੇ ਲਿਖਿਆ to that the Indians army who followed this the friends and leaders. ਬਾਕੀ ਬੜੀ ਇੰਗਲਿਸ਼ ਮੈਂ ਨਹੀਂ ਮਾਰਨਾ ਚਾਹੁੰਦਾ। ਹਾਂਜੀ, ਸੋ ਅਸੀਂ ਪਹੁੰਚੇ ਹਾਂ ਜੀ ਲੋਧੀ ਆਰਟਿਸਟ ਡਿਸਟ੍ਰਿਕਟ ਆਰਟਿਸਟ ਡਿਸਟ੍ਰਿਕਟ। ਜੋ ਮਾੜੀ ਮੋਟੀ ਇੰਗਲਿਸ਼ ਤੇ ਹੁੰਦੀ ਮਾੜੀ ਭੁੱਲ ਜਾਂਦਾ, ਥੋੜ੍ਹਾ ਜਿਹਾ ਆਰਟ ਦਾ ਵੀ ਵਿੱਚ ਪਾ ਦਿੰਦੇ ਹਾਂ। ਸੋ ਆਪਾਂ ਇੰਡੀਆ ਗੇਟ ਤੋਂ ਪਹੁੰਚ ਦੇਖ ਕੇ ਹੁਣ ਆਪਾਂ ਪਹੁੰਚ ਗਏ ਲੋਧੀ ਆਰਟ ਡਿਸਟ੍ਰਿਕਟ। ਸੋ ਮੇਰੇ ਪਿੱਛੇ ਤੁਸੀਂ ਆਰਟ, ਸੋ ਮੈਂ ਸਾਹਮਣੇ ਤੁਹਾਨੂੰ ਦਿਖਾਉਣਾ ਹੈ ਥੋੜ੍ਹੀ ਝਲਕ। ਕਿਆ ਹੀ ਬਾਤ ਹੈ ਯਾਰ। ਆਹ ਤੁਸੀਂ ਦੇਖ ਸਕਦੇ ਆ, ਥੋੜ੍ਹਾ ਡਾਕਟਰ ਪੌੜੀਆਂ ਚੜ੍ਹ ਰਿਹਾ, ਬਿਮਾਰ ਆ। ਇੱਧਰੋਂ ਬੈਠੀ ਖਾ ਪੀ ਰਹੇ ਨੇ, ਨੋ ਪਾਵਰਟੀ ਬਾਹਰ ਦੀ ਬਾਹਰ ਇੱਧਰ। ਸੋ ਹੋਰ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਸੋ ਆ ਵੀ ਯਾਰ ਅਮੇਜ਼ਿੰਗ ਆਰਟ, ਬਹੁਤ ਸੋਹਣਾ।
ਸੋ ਇੱਧਰ ਵੀ ਤੁਸੀਂ ਦੇਖ ਸਕਦੇ ਆ ਇੱਕ ਨਿਰਤ ਕਰਦੇ ਦਾ ਦ੍ਰਿਸ਼। ਸੋ ਇਹ ਹੈਗੀ ਆ Lodhi garden art district. ਸੋ ਇੱਥੇ ਜਿਹੜੇ ਬਹੁਤ ਹੀ ਕੰਧਾਂ ਦੇ ਇਹਨਾਂ ਦੇ ਆਰਟਿਸਟ ਨੇ ਜਿਹੜੇ ਇੱਥੋਂ ਦੇ ਹਨਾ, ਬਹੁਤ ਸੋਹਣੇ ਸੋਹਣੇ ਚਿੱਤਰ ਬਣਾਏ ਨੇ ਤੇ ਬੜੇ ਲੋਕ ਦੂਰੋਂ ਦੂਰੋਂ ਇਸ ਚੀਜ਼ ਨੂੰ ਦੇਖਣ ਆਉਂਦੇ ਨੇ। ਸੋ ਤੁਹਾਨੂੰ ਵੀ ਮੈਂ ਕੋਸ਼ਿਸ਼ ਕਰ ਰਿਹਾ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਵਰ ਕਰਕੇ ਦਿਖਾਵਾਂ। ਸੋ ਹੁਣ ਮੈਂ ਹੈਗਾ ਵਾਂ ਜੀ ਬਿਲਕੁਲ ਖਾਨ ਮਾਰਕੀਟ, ਜਿਹੜੀ ਦਿੱਲੀ ਦੀ ਅਮੀਰ ਲੋਕਾਂ ਦੀ ਮਾਰਕੀਟ ਆ। ਸੋ ਮੇਰੇ ਨਾਲ ਤੁਸੀਂ ਇੱਥੇ ਦੇਖ ਸਕਦੇ ਹੋ ਦਿੱਲੀ ਦੇ ਵਿੱਚ ਜਿਹੜੀਆਂ ਅਮੀਰ ਅਮੀਰ ਲੋਕਾਂ ਦੀਆਂ ਗੱਡੀਆਂ, ਜਿਹੜੀਆਂ ਬੀ ਐਮ ਡਬਲਯੂ ਹੋ ਗਈ, ਆਹ ਹੋ ਗਈ, ਅੱਗੋਂ ਥਾਰ ਹੋ ਗਈ, ਆਹ ਜੀ ਐਮ ਸੀ ਜਾਂ ਹੋਰ ਇਹ ਜਿੰਨੀ ਵੀ ਮਾਰਕੀਟ ਆ, it's kind of like ਜਿਵੇਂ ਯੂਰੋਪੀਅਨ ਹੁੰਦੇ ਹਨਾ। ਸੋ ਲੈ ਕੇ ਚੱਲਦੇ ਹਾਂ ਤੁਹਾਨੂੰ ਨੈਕਸਟ, ਦਿਖਾਉਣਾ ਮੈਂ ਤੁਹਾਨੂੰ ਦਿੱਲੀ ਦੀ ਖਾਨ ਮਾਰਕੀਟ, ਮੇਰੇ ਨਾਲ ਬਣੇ ਰਹੋ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਗੱਡੀ ਗਈ ਆ ਰੁਕ, let's go to explore. ਸੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਲੰਬੀਆਂ ਲੰਬੀਆਂ ਕਾਰਾਂ ਜਿਹੜੀਆਂ ਤੁਸੀਂ ਇੱਥੇ ਦੇਖ ਸਕਦੇ ਆ। Let's go to exploring Khan Market. ਸੋ ਇਸ ਤਰ੍ਹਾਂ ਵੀ ਸੋ ਕੁਝ ਐਕਟੀਵਿਟੀਜ਼ ਮੰਨ ਲਓ ਜਿਵੇਂ ਇਹਨਾਂ ਦੇ ਵਿੱਚ ਹੁੰਦਾ। ਸੋ ਇੱਥੇ ਆ ਦੇਖ ਸਕਦੇ ਜਾਂ ਫਾਰਮਰ ਰੂਮ, ਗ੍ਰਾਮਰ ਰੂਮ, ਚੀਜ਼। ਸੋ ਵੱਡੇ ਵੱਡੇ ਬ੍ਰਾਂਡ ਜਿਹੜੇ ਲੁੱਕ ਸਲੂਨ, ਫਾਰਮਰ, ਬੇਕਰੀ ਵਗੈਰਾ, ਉਹਦੇ ਪੂਰਾ ਜਿਵੇਂ ਨਾ ਇਹਨਾਂ ਨੇ ਮੰਨ ਲਓ ਪੂਰਾ ਯੂਰੋਪੀਅਨ ਸਟਾਈਲ ਦੇ ਵਿੱਚ ਜਿਹੜਾ ਇਹਨੂੰ ਕਵਰ ਕੀਤਾ ਹੋਇਆ। ਸੋ ਤੁਹਾਨੂੰ ਮੈਂ ਦਿਖਾ ਰਿਹਾ ਖਾਨ ਮਾਰਕੀਟ। ਸੋ ਤੁਸੀਂ ਸੈਰ ਕਰ ਰਹੇ ਹੋ। ਸੋ ਇੱਥੇ ਜਿੰਨੇ ਵੀ ਵੱਡੇ ਵੱਡੇ ਜਾਂ ਅਮੀਰ ਅਮੀਰ ਲੋਕ ਜਿਹੜੇ ਨੇ ਜ਼ਿਆਦਾਤਰ ਇੱਥੇ ਆਉਂਦੇ ਨੇ। ਸੋ ਇੱਥੋਂ ਤੁਸੀਂ ਜੇਕਰ ਤੁਸੀਂ ਖਾਣਾ ਤੁਸੀਂ ਕੋਈ ਨਾ ਕੋਈ ਮਾਰਕੀਟ ਦੇ ਵਿੱਚ ਲੈ ਸਕਦੇ ਹੋ, you can buy. ਸੋ ਹਾਂਜੀ, ਸੋ ਜਿੰਨੇ ਵੀ ਦਿੱਲੀ ਦੇ ਜਿਹੜੇ ਅਮੀਰ ਲੋਕ ਨੇ ਉਹ ਜ਼ਿਆਦਾ ਇੱਥੇ ਵਿਜ਼ਿਟ ਕਰਦੇ। ਸੋ ਇਸ ਤਰ੍ਹਾਂ ਦੀਆਂ ਤੁਹਾਨੂੰ ਇੱਥੇ ਖਾਨ ਚਾਚਾ ਵੀ ਇੱਥੇ ਹੀ ਆ, ਚਾਚੇ ਦੀਆਂ ਚਾਚੀਆਂ ਵੀ ਇੱਥੇ ਹੀ ਆ। ਸੋ ਲੁੱਕਸ ਮੈਜੀਕਲ। ਸੋ ਇੱਧਰ ਤੁਸੀਂ ਦੇਖ ਸਕਦੇ ਆ ਨਾਲ ਇਹ ਪੂਰਾ ਮਾਰਕੀਟ ਜਿਹੜਾ ਛੋਟੇ ਦੇ ਬਿਲਕੁਲ ਛੋਟਾ ਏਰੀਆ ਵਾ। ਸੋ ਜ਼ਿਆਦਾਤਰ ਲੋਕ ਜਿਵੇਂ ਲਾਜਪਤ ਨਗਰ ਹੋ ਗਿਆ, ਕਨਾਟ ਪਲੇਸ ਹੋ ਗਿਆ ਜਾਂ ਪਾਲਕਾ ਬਾਜ਼ਾਰ ਹੋ ਗਿਆ, ਉਹਨਾਂ ਨੂੰ ਅਵੋਇਡ ਕਰਕੇ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ, ਕਿਉਂਕਿ ਇੱਥੇ ਉਹੀ ਬੰਦਾ ਆ ਸਕਦਾ ਜਿਹਦੀ ਜੇਬ 'ਚ ਚਾਰ ਛਿੱਲੜ ਹੈਗੇ ਆ। ਜੇਕਰ ਤੁਹਾਡੀ ਜੇਬ 'ਚ ਚਾਰ ਛਿੱਲੜ ਆ ਤਾਂ ਤੁਸੀਂ ਇਹ ਮਾਰਕੀਟ ਆ ਸਕਦੇ, ਜੇ ਨਹੀਂ ਹੈਗੇ ਤੇ ਨਹੀਂ। ਮੈਂ ਵੀ ਇੱਕ ਗੱਤਾ ਜਿਹਾ ਲਿਆ ਉੱਥੋਂ, ਸ਼ਾਮ ਨੂੰ ਸਕੈਚ ਬਣਾਉਂਦੇ ਆ ਜਾ ਕੇ ਤੇ ਕਮਾਉਂਦੇ ਆ। ਸੋ ਮੇਰੇ ਨਾਲ ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਫਰੰਗੀ, ਨੰਗੀ, ਭੰਗੀ ਸਾਰੇ ਹੀ ਆਉਂਦੇ ਨੇ। ਸੋ ਆਪਾਂ ਵੀ ਪਹੁੰਚੇ ਹਾਂ। ਸੋ ਜਿਹੜੀ ਬੁੱਕ ਸ਼ਾਪ ਤੁਸੀਂ ਦੇਖ ਰਹੇ ਹੋ, too much famous on Instagram. So ਲੋਕ ਦੂਰੋਂ ਦੂਰੋਂ ਫੋਟੋਆਂ ਲੈਣ ਆਉਂਦੇ ਨੇ। ਸੋ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਪੂਰਾ ਤੁਹਾਨੂੰ ਖਾਨ ਮਾਰਕੀਟ ਅੱਜ ਘੁਮਾਉਣੀ ਆ ਤੁਹਾਡੇ ਭਰਾ ਨੇ।
ਸੋ ਤੁਹਾਡੇ ਲਾਈਫ ਸਟਾਈਲ 'ਤੇ ਡਿਪੈਂਡ ਕਰਦਾ ਵਾ ਤੁਸੀਂ ਕਿਹੜੇ ਸਟੈਂਡਰਡ 'ਚ ਜੀਣਾ ਚਾਹੁੰਦੇ ਆ। ਸੋ ਇੱਦਾਂ ਫਿਰ ਬਈ ਜਿਹਦੇ ਕੋਲ ਜਿੰਨੀ ਜੇਬ 'ਚ ਜਿੰਨਾ ਮਾਲ ਹੈ, ਉਸੇ ਹਿਸਾਬ ਨਾਲ ਉਹ ਜੀ ਰਿਹਾ, ਹੈ ਨਾ। ਸੋ ਇੱਧਰ ਉਹੀ ਕੱਪੜੇ, ਉਹ ਸਭ ਕੁਝ, ਪਰ ਵੀ ਮਾਰਕੀਟ ਦੇ ਵਿੱਚ ਆ ਕੇ ਜਿਹੜੀਆਂ ਚੀਜ਼ਾਂ ਥੋੜ੍ਹੀਆਂ ਮੱਚ ਥੋੜ੍ਹੀਆਂ ਐਕਸਪੈਂਸਿਵ ਜ਼ਿਆਦਾ ਹੋ ਜਾਂਦੀਆਂ। So let's see, explore the other. ਸੋ ਲੋਕ ਆਪੋ ਆਪਣੇ ਤਰੀਕੇ ਦੇ ਨਾਲ। ਸੋ ਤੁਸੀਂ ਦੇਖ ਰਹੇ ਹੋ ਖਾਨ ਮਾਰਕੀਟ। ਸੋ ਫੁੱਲ ਪੂਰਾ ਘੁੰਮਦੇ ਹਾਂ ਆਪਾਂ। ਪੰਜ ਪੰਜਵਾਂ ਤਾਂ ਗੇਰ ਹੀ ਨਹੀਂ ਪਾਨ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਕਿਉਂਕਿ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ, ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਹਨਾ? ਗਲਤ ਨਾ ਸਮਝ ਲਿਆ ਕਰੋ। ਸੋ ਥੋੜ੍ਹਾ ਜਿਹਾ ਇਹ ਹਿੱਸਾ ਖਾਨ ਮਾਰਕੀਟ ਦਾ। ਸੋ ਇੱਧਰ, ਸੋ ਉੱਧਰੋਂ ਸਾਹਮਣੇ ਤੁਸੀਂ ਕੁਝ ਨਾ ਕੁਝ ਛਕ ਛਕਾ ਸਕਦੇ ਆ, cheapest if you want to eat cheapest. ਸੋ ਇਹ ਸੀ ਅੱਜ ਦਾ ਮੇਰਾ ਵਲੌਗ, ਦਿੱਲੀ ਦੇ ਵਿੱਚ ਮੇਰਾ ਪਹਿਲਾ ਐਂਡ ਹਾਫ ਦਿਨ। ਸੋ ਜਿਹਦੇ 'ਚ ਤੁਹਾਨੂੰ ਇੰਡੀਆ ਗੇਟ ਦੀ, ਇੱਥੋਂ ਦੇ ਮਾਰਕੀਟ ਦੀ, ਕਨਾਟ ਪਲੇਸ ਦੀ ਤੇ ਆਪਣਾ ਖਾਨ ਮਾਰਕੀਟ ਤੇ ਦੋ ਤਿੰਨ ਹੋਰ ਜਗ੍ਹਾਵਾਂ ਜਿਹੜੀਆਂ ਤੁਹਾਨੂੰ ਐਕਸਪਲੋਰ ਕਰਾਈਆਂ ਵਾ। ਤੇ ਨਾਲ ਹੀ ਕੱਲ੍ਹ ਨੂੰ ਆਪਾਂ ਕੁਤਬ ਮੀਨਾਰ ਤੇ ਇੱਕ ਚੋਰ ਬਾਜ਼ਾਰ, ਦੂਜਾ ਜਾਮਾ ਮਸਜਿਦ ਤੇ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਅਗਲੇ ਵਲੌਗ 'ਚ ਕਵਰ ਕਰਾਂਗੇ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸੋ ਸੀ you next. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੂ।